ਮੂਰਤ ਕਿਸੇ ਜੀਵ ਦੀ ਸੋਚ ਉੱਪਰ ਅਸਲ ਦੀ ਨਕਲ ਦੇ ਪ੍ਰਤੀਬਿੰਬ ਨੂੰ ਮੂਰਤ ਕਿਹਾ ਜਾਂਦਾ ਹੈਗਾ। ਜਿਵੇਂ ਆਤਮਾ ਦਾ ਜਿਹੜਾ ਇਹ ਸਰੀਰ ਹੈ, ਕੱਪੜਾ ਹੈ ਜਾਂ ਮੂਰਤ ਹੈ, ਆਤਮਾ ਦਾ ਦੇਖਣ ਵਾਲੀ ਚੀਜ਼ ਨਹੀਂ ਹੈ। ਇਸ ਤਰ੍ਹਾਂ ਇਹਦੀ ਉਹਦੀ ਮੂਰਤ ਹੈ। ਹੁਣ ਸਰੀਰ ਦੀ ਮੂਰਤ ਜੇ ਕਿਸੇ ਨੇ ਮੂਰਤੀ ਬਣਾ ਲਈ ਤਾਂ ਉਹ ਬਿਲਕੁਲ ਹੀ ਅਜੇ ਸਰੀਰ ਤਾਂ ਫਿਰ ਚੱਲਦਾ, ਮੂਰਤੀ ਤਾਂ ਚੱਲ ਵੀ ਨਹੀਂ ਸਕਦੀ। ਇਸ ਤਰ੍ਹਾਂ ਉਹ ਗਾਂਹ ਮੂਰਤ ਉਹਦੀ ਅੱਗੇ ਵਾਲੀ ਉਹ ਮੂਰਤ ਹੈਗੀ ਆ। ਅਨੁਭਵ, ਅਨੁਭਵ ਦਾ ਮਤਲਬ ਹੁੰਦਾ ਸੁਗਿਆਨ, ਸੁਘੜ ਸਿਆਣਪ ਤੇ ਅਨੁਕੂਲਕ ਗਿਆਨ। ਜਿਵੇਂ ਕਿ ਅਨ ਦਿਨ ਹਰ ਦਿਨ, ਇਵੇਂ ਹੀ ਅਨੁਭਵ ਹਰ ਭਉ। ਭਰਮ ਹਨੇਰੇ ਨੂੰ ਖਤਮ ਕਰਨ ਵਾਲੀ ਸ਼ਕਤੀ ਜੋ ਆਕਾਸ਼ ਹਨੇਰੇ ਨੂੰ ਅਲੋਪ ਕਰ ਦੇਵੇ, ਉਹਨੂੰ ਪ੍ਰਕਾਸ਼ ਕਹਿੰਦੇ ਹਨ। ਅਮਿਤੋਜ, ਅਮਿਤ ਪਲੱਸ ਓਜ, ਅਸੀਮ ਤਾਕਤ ਜਿਸ ਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ, ਇਹ ਕਿਹਾ ਗਿਆ ਹੈ ਕਹੀਜੇ। ਅਰਥਾਤ ਤੇਰਾ ਇੱਕ ਰਸ ਵਿਆਪਕ ਚਾਲ ਰਹਿਤ ਮੂਰਤ ਦੇ ਅਨੁਭਵੀ ਸੁਘੜ ਗਿਆਨ ਪ੍ਰਕਾਸ਼ ਤਾਕਤ ਦਾ ਕੋਈ ਅੰਦਾਜ਼ਾ ਨਹੀਂ।